ਹੁਣ ਆਪਾਂ ਗੱਲ ਕਰਦੇ ਹਾਂ ਸਰਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਹੈ, ਉਹਨਾਂ ਦੇ ਮਰਨ ਵਰਤ ਦੀ, ਕਿ ਉਹਨਾਂ ਦਾ ਮਰਨ ਵਰਤ ਪੰਤਾਲੀ ਛਿਆਲੀ ਦਿਨ ਹੋ ਗਏ ਰੱਖੇ ਨੂੰ, ਕੁਛ ਨਹੀਂ, ਕੋਈ ਕਣਕ ਦਾ ਇੱਕ ਦਾਣਾ ਵੀ ਅੰਦਰ ਨਹੀਂ ਗਿਆ, ਪਾਣੀ ਨਹੀਂ ਅੰਦਰ ਗਿਆ, ਤੇ ਹੁਣ ਤਾਂ ਆਖਰੀ ਸਾਹ ਗਿਣਦੇ ਆ। ਆ ਕੱਲ੍ਹ ਦੀ ਖਬਰ ਸੀ ਕਿ ਉਹ ਬਿਲਕੁਲ ਬੇਸੁਰਤ ਹੋ ਗਏ ਤੇ ਉਹਨਾਂ ਨੂੰ ਜਿਹੜੇ ਚਾਹੁਣ ਵਾਲੇ ਸੀ ਜਾਂ ਉਹਨਾਂ ਦਾ ਪਰਿਵਾਰ ਸੀ, ਬੀਬੀਆਂ ਵੀ ਜਿਹੜੀਆਂ ਉੱਥੇ ਬੈਠੀਆਂ ਉਹ ਰੋਣ ਲੱਗ ਪਈਆਂ, ਬੋਲਣ ਤੋਂ ਵੀ ਅਸਮਰਥ ਹੋ ਗਏ। ਤੇ ਉਹਨਾਂ ਨੂੰ ਗੱਲ ਸੀ ਬਚਾਉਣ ਦੀ, ਪਰ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਬਚਾਇਆ ਜਾ ਸਕਦਾ ਹੈ, ਕਿਉਂਕਿ ਕੈਂਸਰ ਦੇ ਮਰੀਜ਼ ਹੈ, ਇੰਨੇ ਦਿਨ ਹੋ ਗਏ ਅੰਦਰ ਕੁਛ ਗਿਆ ਨਹੀਂ, ਕੋਈ ਮੈਡੀਕਲ ਸਹਾਇਤਾ ਨਹੀਂ ਉਹਨਾਂ ਨੇ ਲਈ, ਇਨਕਾਰ ਕਰਤਾ। ਤੇ ਨਾ ਇਹ ਸੈਂਟਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨਣੀਆਂ, ਨਾ ਉਹਨਾਂ ਨੇ ਕੋਈ ਐਮਐਸਪੀ ਤੇ ਕਾਨੂੰਨ ਬਣਾਉਣਾ ਹੈ, ਨਾ ਐਮਐਸਪੀ ਤੇਈ ਚੌਵੀ ਜਿਹੜੀਆਂ ਫਸਲਾਂ ਤੇ ਲਾਗੂ ਕਰਾਉਣ ਨੂੰ ਕਹਿੰਦੇ, ਨਾ ਉਹਨਾਂ ਨੇ ਕਰਨੀਆਂ, ਨਾ ਇਹ ਸਾਰੇ ਦੇਸ਼ ਦੇ ਵਿੱਚ ਹੀ ਇਹ ਲਾਗੂ ਕਰਨੀਆਂ। ਹੁਣ ਬਾਕੀ ਸੂਬੇ ਦੇ ਸੂਬਿਆਂ ਦੀ ਲੜਾਈ ਤਾਂ ਇਹ ਹੈ ਵੀ ਐਮਐਸਪੀ ਸਾਨੂੰ ਦਿਓ, ਤੇ ਸਾਡੀ ਪੰਜਾਬ ਦੀ ਤੇ ਹਰਿਆਣੇ ਦੀ ਲੜਾਈ ਹੈ ਵੀ ਐਮਐਸਪੀ ਤੇ ਕਾਨੂੰਨ ਬਣਾਓ, ਕਿਉਂਕਿ ਦੋ ਫਸਲਾਂ ਤੇ ਕਣਕ ਝੋਨੇ ਤੇ ਸਾਨੂੰ ਐਮਐਸਪੀ ਮਿਲਦੀ ਹੈ, ਵੀ ਇਹਦਾ ਪੱਕਾ ਕਾਨੂੰਨ ਬਣਾਓ, ਹੈ ਜ਼ਬਾਨੀ ਕਲਾਮੀ, ਵੀ ਇਹਦਾ ਕਾਨੂੰਨ ਬਣਾਓ। ਤੇ ਸੈਂਟਰ ਸਰਕਾਰ ਨੇ ਬਿਲਕੁਲ ਇਹ ਕੁਝ ਨਹੀਂ ਕਰਨਾ। ਉਦੋਂ ਵੀਹ ਦੇ ਵਿੱਚ ਜਦੋਂ ਮੋਰਚਾ ਲੱਗਿਆ ਸੀ ਦਿੱਲੀ ਬਾਰਡਰਾਂ ਤੇ, ਉਦੋਂ ਸਰਕਾਰ ਨੇ ਇਹ ਮੰਗਾਂ ਮੰਨ ਲਈਆਂ ਸੀ, ਤੇ ਮੰਨਣ ਤੋਂ ਬਾਅਦ ਚਲੋ ਕਿਸਾਨ ਧਿੱਜ ਗਏ ਉਹਨਾਂ ਤੇ, ਤੇ ਘਰੇ ਆ ਗਏ, ਤੇ ਸਰਕਾਰ ਫੇਰ ਮੁੱਕਰ ਗਈ, ਉਹ ਮੰਨੀਆਂ ਮੰਗਾਂ ਲਾਗੂ ਕਰਨ ਤੋਂ ਮੁੱਕਰ ਗਈ। ਹੁਣ ਉਹ ਮੁੱਦਾ ਇਹ ਆ ਵੀ ਉੱਥੇ ਡੱਲੇਵਾਲ ਸਾਹਿਬ ਬੈਠੇ ਆ, ਮਰਨ ਵਰਤ ਤਾਂ ਉਹੀ ਬੈਠੇ ਆ, ਜਿਹੜੀਆਂ ਦੂਜੀਆਂ ਜਥੇਬੰਦੀਆਂ ਉਹ ਉੱਥੇ ਨਹੀਂ ਗਈਆਂ। ਉਹਨਾਂ ਨਾਲ ਵੀ ਮੇਰੀ ਕਈ ਵਾਰੀ ਉਹਨਾਂ ਦੇ ਆਗੂਆਂ ਨਾਲ ਗੱਲਬਾਤ ਹੋਈ ਹੈ। ਉਹ ਅੱਗੋਂ ਕਹਿ ਦਿੰਦੇ ਆ ਵੀ ਸਾਨੂੰ ਤਾਂ ਉੱਥੇ ਵੜਨ ਨਹੀਂ ਦਿੰਦੇ, ਸਾਨੂੰ ਤਾਂ ਡੱਲੇ ਸਾਹਿਬ ਨਾਲ ਵਾਲ ਸਾਹਿਬ ਨਾਲ ਗੱਲ ਨਹੀਂ ਕਰਨ ਦਿੰਦੇ, ਕੋਈ ਮੀਟਿੰਗ ਨਹੀਂ ਕਰਨ ਦਿੰਦੇ ਸਾਨੂੰ ਤਾਂ। ਉਹ ਬੜੇ ਹੋਂਬੇ ਚ ਆਏ ਆ। ਫੇਰ ਜਿਹੜਾ ਮੋਰਚਾ ਇਹ ਲਾਇਆ ਤੇ ਇਕੱਲੇ ਡੱਲੇਵਾਲ ਸਾਹਿਬ ਨੇ ਲਾਤਾ, ਸਾਨੂੰ ਪੁੱਛਿਆ ਨਹੀਂ ਗਿਆ।
ਐਸਕੇਐਮ ਵੱਲੋਂ ਇਹ ਲਾਉਣਾ ਸੀ। ਉਹ ਇਹੋ ਜਿਹੀਆਂ ਗੱਲਾਂ ਉਹ ਕਰਦੇ ਆ। ਤੇ ਇੱਕ ਦਿਨ ਕਾਕਾ ਸਿੰਘ ਕੋਟੜਾ, ਇਹਨਾਂ ਦਾ ਸਿੱਧੂਪੁਰ ਦਾ, ਉਹਨੇ ਇੱਕ ਵੀਡੀਓ ਪਾਈ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ।
ਮੈਨੂੰ ਨਾ ਇੱਕ ਉਹ ਚਲੋ ਬਾਦਲ ਵਾਲੀ ਮੈਨੂੰ ਗੱਲ ਬਹੁਤ ਵਾਰੀ ਰੜਕਦੀ ਹੈ, ਬਹੁਤ ਵਾਰੀ ਯਾਦ ਵੀ ਆ ਜਾਂਦੀ ਹੈ।
ਹਾਂ।
ਕਹਿੰਦੇ ਵੀ ਪ੍ਰਕਾਸ਼ ਸਿੰਘ ਬਾਦਲ ਕਿਰਾਂ ਬਹੁਤ ਬਿਮਾਰ ਹੋ ਗਿਆ ਉਹਨਾਂ ਦਾ ਪਤਾ ਲੈਣ ਤਲਵੰਡੀ ਤੋਂ ਵੀ ਟੋੜਾ ਸਾਹਿਬ ਆ ਗਏ।
ਜੀ,
ਟੋੜਾ ਸਾਹਿਬ ਥੋੜੇ ਵੱਖਰੇ ਵੱਖਰੇ ਸੀ।
ਹਾਂ।
ਉਹਨਾਂ ਦੇ ਪਿੱਛੇ ਉਹ ਪੁੱਛਣ ਗਏ ਬਈ ਹਾਲ ਚਾਲ ਪੁੱਛਣਾ, ਉਹਨਾਂ ਨੇ ਪੁੱਛਣਾ ਹੀ ਹੁੰਦਾ ਅਗਲਿਆਂ ਨੇ ਵੀ ਇਹ ਪੁੱਛਣਾ। ਉਹ ਕਹਿੰਦਾ ਹਾਲ ਚਾਲ ਕਾਹਨੂੰ ਪੁੱਛਣਾ, ਨਾਲੇ ਦੇਖਣ ਆਏ ਸੀ ਵੀ ਇਹ ਕਦੋਂ ਕੁ ਮਰਦਾ ਹੈ।
ਹੂੰ।
ਮੈਨੂੰ ਲੱਗਦਾ ਵੀ ਆਗੂਆਂ ਨੂੰ ਜਿਹੜਾ ਇਹ ਤਾਲਮੇਲ ਚ ਉਹਨਾਂ ਦੀਆਂ ਮੀਟਿੰਗਾਂ ਲੇਟ ਜਾ ਕਰਕੇ ਇਹ ਤਾਂ ਨਹੀਂ ਵੇਖਦੇ ਵੀ ਡੱਲੇਵਾਲ ਸਾਹਿਬ ਹਜੇ ਕਿੰਨੇ ਕੁ ਦਿਨ ਕੱਟੂਗਾ। ਤਾਂ ਸਥਿਤੀ ਹੈਗੀ ਜਿਹੜੀ ਸਰਕਾਰ ਦੇ ਖਿਲਾਫ ਅਸੀਂ ਲੜ ਰਹੇ ਹਾਂ।
ਵੀ ਇਹ ਵੀਡੀਓ ਉਹਨੇ ਪਾਤੀ, ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਗੁੱਸਾ ਚੜ੍ਹ ਗਿਆ ਵੀ ਅਸੀਂ ਤਾਂ ਜਾਂਦੇ ਹਾਂ ਤੇ ਗਾਂਹ ਇਹੋ ਜਿਹੀਆਂ ਗੱਲਾਂ ਉੱਥੇ ਹੁੰਦੀਆਂ। ਚਲੋ ਯਾਰ ਕੁਛ ਵੀ ਹੈ, ਪਰ ਇੱਕ ਜਿਹੜਾ ਬੰਦਾ ਸੂਰਮਾ ਇੱਕ ਜ਼ਿੰਦਗੀ ਗਵਾਉਣ ਤੇ ਤੁਲਿਆ ਹੋਇਆ ਹੈ, ਮਰਨ ਤੇ ਤੁਲਿਆ ਹੋਇਆ ਹੈ, ਕਿਸਾਨੀ ਮੰਗਾਂ ਦੀ ਖਾਤਰ, ਕਿਸਾਨੀ ਨੂੰ ਬਚਾਉਣ ਦੀ ਖਾਤਰ ਉਹ ਆਪਣਾ ਸਾਰਾ ਜੀਵਨ ਦਾਅ ਤੇ ਲਾਈ ਬੈਠਾ ਹੈ, ਤੇ ਫੇਰ ਉਹਦੀ ਮਦਦ ਕਰਨ ਦਾ ਆਪਾਂ ਨੂੰ ਹੱਕ ਬਣਦਾ ਹੈ। ਕੋਈ ਪੁੱਛਦਾ ਨਹੀਂ ਪੁੱਛਦਾ, ਪਰ ਉੱਥੇ ਆਪਾਂ ਨੂੰ ਜਾਣਾ ਚਾਹੀਦਾ ਹੈ। ਸੈਂਟਰ ਦੇ ਧੌਣ ਤੇ ਗੋਡਾ ਰੱਖਣਾ ਚਾਹੀਦਾ ਹੈ। ਜਿਹੜੀ ਹਉਮੈ ਦੀ ਲੜਾਈ ਛੱਡ ਦੇਣੀ ਚਾਹੀਦੀ ਹੈ। ਹੁਣ ਨੌ ਤਰੀਕ ਨੂੰ ਇਹਨਾਂ ਨੇ ਐਸਕੇਐਮ ਨੇ ਮੋਗੇ ਇਕੱਠ ਰੱਖਿਆ, ਕਹਿੰਦੇ ਉੱਥੇ ਫੈਸਲਾ ਕਰਾਂਗੇ ਅਸੀਂ। ਤੁਸੀਂ ਫੈਸਲੇ ਕਰਦੇ ਰਹਿ ਜਾਓ ਤੇ ਉੱਥੇ ਡੱਲੇਵਾਲ ਸਾਹਿਬ ਉਹ ਵਿਚਾਰੇ ਰੱਬ ਨੂੰ ਪਿਆਰੇ ਹੋ ਜਾਣ, ਫਿਰ ਤੁਹਾਡੇ ਫੈਸਲੇ ਕਰੇ ਕਰੋ ਨਾ ਕਰਿਓ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਾਨ ਬੜੀ ਕੀਮਤੀ ਹੈ, ਜ਼ਰੂਰੀ ਹੈ ਜਾਨ। ਜੇ ਡੱਲੇਵਾਲ ਸਾਹਿਬ ਜਾਂਦੇ ਆ ਤਾਂ ਇਹੋ ਜਿਹਾ ਲੀਡਰ ਹੀ ਪਿੱਛੇ ਨਹੀਂ ਮਿਲਣਾ। ਕੋਈ ਨਹੀਂ ਚਾਹੁੰਦਾ, ਭਾਵੇਂ ਕੋਈ ਪਚਾਸੀ ਪਚਾਸੀ ਸਾਲਾਂ ਦੇ ਇੱਥੇ ਰਾਜੇਵਾਲ ਵਰਗੇ ਜਿਹੜੇ ਤੁਰੇ ਫਿਰਦੇ, ਇਹਨਾਂ ਨੂੰ ਕਹਿ ਦਿਓ ਵੀ ਬਹਿ ਜਾਓ ਜਾ ਕੇ ਉੱਥੇ, ਅਸੀਂ ਮਰਨ ਵਾਸਤੇ ਜਮਾਂ ਨਹੀਂ ਬਹਿੰਦੇ। ਮੁੱਖ ਮੰਤਰੀ ਦੀ ਕੁਰਸੀ ਜਦੋਂ ਦਿਸੀ ਇਹਨੂੰ ਤੇ ਉੱਥੋਂ ਭੱਜਿਆ ਰਾਜੇਵਾਲ ਸਾਹਿਬ। ਇਹ ਤਾਂ ਉਲਟਾ ਕਹਿੰਦੇ ਰਾ ਡੱਲੇਵਾਲ ਆਰ ਐਸ ਐਸ ਦਾ ਬੰਦਾ, ਰਾਜੇਵਾਲ ਸਾਹਿਬ ਕਹਿੰਦੇ।
ਇਹਨਾਂ ਨੇ ਤਾਂ ਮੋਰਚਾ ਖਰਾਬ ਕੀਤਾ ਉਦੋਂ ਰਾਜੇਵਾਲ ਸਾਹਿਬ ਨੇ। ਉੱਥੇ ਜਿਹੜੇ ਸਿੱਖ ਜਥੇਬੰਦੀਆਂ ਬੈਠੀਆਂ ਸੀ, ਨਿਹੰਗ ਸਿੰਘ ਬੈਠੇ ਸੀ, ਉਹਨਾਂ ਨੂੰ ਕਹਿੰਦੇ ਸਾਨੂੰ ਕੋਈ ਤੁਹਾਡੀ ਲੋੜ ਨਹੀਂ, ਜਾਓ ਤੁਸੀਂ ਆਪਦੇ ਘਰੇ। ਫੇਰ ਜਦੋਂ ਛੱਬੀ ਜਨਵਰੀ ਨੂੰ ਮਾਰਚ ਕੱਢਣਾ ਸੀ, ਪਰੇਡ ਕਰਨੀ ਸੀ, ਟਰੈਕਟਰ ਮਾਰਚ, ਉਹ ਸਾਰਾ ਕੰਮ ਸੈਂਟਰ ਸਰਕਾਰ ਨੇ ਵਿਗਾੜਿਆ ਸੀ ਤੇ ਰਾਜੇਵਾਲ ਸਾਹਿਬ ਨੇ ਬਿਆਨ ਦਿੱਤਾ ਕਿ ਇਹ ਸਾਰਾ ਕੁਝ ਜੀ ਹਰਿਆਣੇ ਵਾਲਿਆਂ ਨੇ ਕੀਤਾ ਕਰਾਇਆ ਤੇ ਹਰਿਆਣੇ ਵਾਲਿਆਂ ਨੇ ਹੀ ਇਹ ਮੋਰਚਾ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਹਰਿਆਣੇ ਵਾਲਿਆਂ ਨੇ ਟਰਾਲੀਆਂ ਫਿਰ ਆਪਣੀਆਂ ਵਾਪਸ ਕਰ ਲਈਆਂ ਘਰਾਂ ਨੂੰ। ਉਹ ਤੁਸੀਂ ਮੋਰਚੇ 'ਚ ਤੁਸੀਂ ਕੀ ਕੀਤਾ ਸੀ? ਰਸਤੇ ਤਾਂ ਤੁਹਾਨੂੰ ਹਰਿਆਣੇ ਵਾਲਿਆਂ ਨੇ ਬਣਾ ਕੇ ਦਿੱਤੇ। ਤੁਸੀਂ ਜਦੋਂ ਗਏ, ਹਰਿਆਣੇ ਵਾਲਿਆਂ ਨੇ ਤੁਹਾਨੂੰ ਜੱਫੀਆਂ ਪਾ ਲਈਆਂ, ਸਾਰੇ ਪ੍ਰਬੰਧ ਉਹਨਾਂ ਨੇ ਕਰਕੇ ਦਿੱਤੇ। ਮੁੱਖ ਮੰਤਰੀ ਦਾ ਹੈਲੀਕਾਪਟਰ ਉਹਨਾਂ ਨੇ ਨਹੀਂ ਉਤਰਨ ਦਿੱਤਾ ਥੱਲੇ। ਹਰ ਪਾਸੋਂ ਉਹ ਲੀਡਰਾਂ ਨੂੰ ਨਹੀਂ ਵੜਨ ਦਿੰਦੇ ਸੀ, ਘੇਰ ਲੈਂਦੇ ਸੀ। ਇਹ ਕਹਿੰਦਾ ਜੀ ਇਹ ਸਾਰਾ ਜਿਹੜੇ ਹਰਿਆਣੇ ਵਾਲੇ ਆ, ਇਹਨਾਂ ਨੇ ਖਰਾਬ ਕੀਤਾ। ਜਦੋਂ ਤੁਹਾਡਾ ਜਾਟ ਅੰਦੋਲਨ ਚੱਲਿਆ ਸੀ ਜਾਟਾਂ ਨੂੰ ਰਾਖਵਾਂਕਰਨ ਦਿਵਾਉਣ ਦੀ ਖਾਤਰ, ਤਾਂ ਤੁਹਾਡੇ ਮੁੰਡਿਆਂ ਨੇ ਉਦੋਂ ਸਾਰਾ ਕੰਮ ਖਰਾਬ ਕੀਤਾ ਸੀ। ਤੁਹਾਡੇ ਮੁੰਡੇ ਤੁਹਾਡੇ ਵੱਸ 'ਚ ਨਹੀਂ। ਉਦੋਂ ਤੁਹਾਡੇ ਮੁੰਡਿਆਂ ਨੇ ਇਹ ਘੋਲ ਖਰਾਬ ਕੀਤਾ ਸੀ ਤੇ ਅੱਜ ਵੀ ਤੁਹਾਡੇ ਮੁੰਡੇ ਕਹਿੰਦਾ ਵੀ ਤੁਹਾਡੇ ਵੱਸ 'ਚ ਨਹੀਂ। ਹੁਣ ਸਾਡਾ ਕੋਈ ਮੁੰਡਾ ਨਹੀਂ ਕਹਿੰਦਾ ਉੱਥੇ ਦਿੱਲੀ 'ਚ ਤੇ ਇਹਨਾਂ ਦੇ ਫਿਰਦੇ ਆ। ਇਹੋ ਜਿਹੇ ਬਿਆਨ ਦਿੰਦਾ ਸੀ ਇਹ। ਤੇ ਉਦੋਂ ਕੇਜਰੀਵਾਲ ਨੇ ਵਿਖਾਤਾ ਥੋੜ੍ਹਾ ਜਿਹਾ ਨਕਸ਼ਾ ਇਹਨੂੰ ਵੀ ਆ ਜਾ, ਮੁੱਖ ਮੰਤਰੀ ਬਣਾਉਣੇ ਆ। ਉੱਥੋਂ ਭੱਜਿਆ। ਤੇ ਅੱਜ ਇਹ ਮੈਨੂੰ ਲੱਗਦਾ ਪਚਾਸੀ ਨੱਬੇ ਸਾਲ ਦੇ ਨੇੜੇ ਹੋਣਾ। ਤੇ ਇਹਨੂੰ ਪੁੱਛੋ ਵੀ ਤੂੰ ਮਰਨ ਨੂੰ ਤਿਆਰ ਹੈ? ਜਮਾਂ ਨਹੀਂ ਚਾਹੁੰਦਾ। ਉਹ ਇੱਕ ਬੰਦਾ ਜਿਹੜਾ ਸੂਰਮਾ ਬੈਠਾ ਤੇ ਉਹਦੀ ਹਮਾਇਤ ਕਰਨੀ ਚਾਹੀਦੀ ਹੈ, ਉੱਥੇ ਜਾਣਾ ਵੀ ਚਾਹੀਦਾ ਤੇ ਸੈਂਟਰ ਦੇ ਖਿਲਾਫ ਸੰਘਰਸ਼ ਵੀ ਕਰਨਾ ਚਾਹੀਦਾ ਤਾਂ ਕਿ ਸੈਂਟਰ ਝੁਕ ਜੇ ਤੇ ਡੱਲੇਵਾਲ ਸਾਹਿਬ ਜਿਹੜੇ ਹਰਮਨ ਪਿਆਰੇ ਆਗੂ, ਇਹਨਾਂ ਦੀ ਜਾਨ ਬਚ ਸਕੇ।